ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਜਿਵੇਂ ਕਿ ਹੈ ਨਾ ਸਾਰਿਆਂ ਦੇ ਘਰਾਂ ਦੇ ਵਿੱਚ ਜਿਹੜੀ ਪ੍ਰੈਸ ਵਗੈਰਾ ਉਹ ਆਪਾਂ ਡੇਲੀ ਯੂਜ਼ ਕਰਦੇ ਹਾਂ ਹੈ ਨਾ, ਕਿਉਂਕਿ ਆਪਾਂ ਆਪਣੇ ਕੱਪੜਿਆਂ ਨੂੰ ਪ੍ਰੈਸ ਕਰਦੇ ਹੁੰਦੇ ਹਾਂ। ਅਤੇ ਅੱਜ ਬਹੁਤ ਹੀ ਵਧੀਆ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਪਾਂ ਆਏ ਹਾਂ ਜੀ। ਅਤੇ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅਤੇ ਲੱਗੇ ਜੀ ਅੱਜ ਦੀ ਵੀਡੀਓ ਸਟਾਰਟ ਕਰਨ। ਅਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਜਦੋਂ ਵੀ ਆਪਣੇ ਕੋਈ ਵੀ ਕੱਪੜਾ ਵਗੈਰਾ ਨਾਲ ਲੱਗ ਜਾਂਦਾ ਹੈ ਅਤੇ ਆਪਣੇ ਜਿਹੜਾ ਇਹ ਥੱਲੇ ਵਾਲਾ ਹੈ ਨਾ ਇਹਦਾ ਹਿੱਸਾ ਹੁੰਦਾ ਹੈ ਅਤੇ ਇਹ ਹੈ ਨਾ ਕਾਫੀ ਜ਼ਿਆਦਾ ਮੱਚ ਜਿਹੀ ਜਾਂਦਾ ਹੈ ਅਤੇ ਇਹਦੇ 'ਤੇ ਕਾਲਸ ਵਗੈਰਾ ਲੱਗ ਜਾਂਦੀ ਹੈ। ਅਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਕਾਲਸ ਵਗੈਰਾ ਕਿਵੇਂ ਸਾਫ਼ ਕਰਾਂਗੇ। ਅਤੇ ਆਪਾਂ ਤੁਸੀਂ ਦੇਖ ਸਕਦੇ ਹੋ ਮੇਰੀ ਪ੍ਰੈਸ ਨੂੰ, ਅਤੇ ਆਪਾਂ ਇਹ ਸਾਰੀ ਤੁਹਾਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਦਿਖਾਵਾਂਗੇ ਜੀ। ਅਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਦੇਖਿਓ ਕਿ ਆਪਾਂ ਕੀ ਕੁਝ ਲੈਂਦੇ ਹਾਂ। ਅਤੇ ਆਪਾਂ ਕਰਦੇ ਹਾਂ ਜੀ ਆਪਣੀ ਪ੍ਰੈਸ ਨੂੰ ਜਿਹੜਾ ਸਾਫ਼, ਦੇਖਦੇ ਹਾਂ ਕਿ ਕਿੰਨੀ ਕੁ ਹੈ ਨਾ ਸਾਫ਼ ਹੁੰਦੀ ਹੈ ਅਤੇ ਚੰਗੀ ਤਰ੍ਹਾਂ ਆਪਾਂ ਸਾਫ਼ ਕਰਾਂਗੇ ਜੀ ਇਹਨੂੰ। ਅਤੇ ਬਣੇ ਰਹੋ ਜੀ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਹਾਂ, ਹੁਣ ਆਪਾਂ ਇੱਥੇ ਕੀ ਕੁਝ ਲੈਂਦੇ ਹਾਂ ਅਤੇ ਆਪਾਂ ਹੈ ਨਾ ਪ੍ਰੈਸ ਨੂੰ ਜਿਹੜੀ ਆਪਣੀ ਸਾਫ਼ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਇੱਕ ਖਾਲੀ ਕੌਲੀ ਲੈ ਲੈਣੀ ਆ ਅਤੇ ਇਹਦੇ ਵਿੱਚ ਕੀ ਕਰਾਂਗੇ ਜੀ, ਆਪਾਂ ਅੱਧਾ ਕੁ ਚਮਚ ਆਪਣਾ ਪਾਵਾਂਗੇ ਜੀ ਨਮਕ ਦਾ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਿੱਠਾ ਸੋਡਾ। ਅਤੇ ਉਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਆ, ਇੱਥੇ ਆਪਾਂ ਕੋਲਗੇਟ ਲੈ ਲੈਣਾ ਵਾ। ਤੁਸੀਂ ਕੋਈ ਵੀ ਤੁਹਾਡੇ ਕੋਲ ਕੋਲਗੇਟ ਹੈਗਾ ਤਾਂ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਅਤੇ ਕੋਲਗੇਟ ਲੈ ਲੈਣਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਕੀ ਕਰਨਾ ਹੈ ਜੀ, ਇਹਨੂੰ ਆਪਾਂ ਮਿਕਸ ਕਰ ਲੈਣਾ। ਮਿਕਸ ਕਰਨ ਦੇ ਵਾਸਤੇ ਆਪਾਂ ਇੱਥੇ ਨਾ ਜਾਂਦੀ ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ। ਆਪਾਂ ਪਾਵਾਂਗੇ ਜੀ ਇੱਥੇ ਥੋੜ੍ਹਾ ਜਿਹਾ ਸਿਰਕਾ, ਯਾਨੀ ਕਿ ਵਿਨੇਗਰ ਥੋੜ੍ਹਾ ਜਿਹਾ ਪਾਵਾਂਗੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਜੀ ਇੱਥੇ ਮਿਕਸ। ਤੁਸੀਂ ਦੇਖਿਓ ਕਿ ਆਪਣੀ ਪ੍ਰੈਸ ਆ ਜਿਹੜੀ ਬਹੁਤ ਹੀ ਸਾਫ਼ ਹੋ ਜਾਣੀ ਆ, ਵਧੀਆ ਬਣ ਜਾਣੀ ਆ, ਕਿਉਂਕਿ ਜੀ ਡੇਲੀ ਯੂਜ਼ ਕਰਦੇ ਹਾਂ ਆਪਾਂ ਪ੍ਰੈਸ ਨੂੰ ਅਤੇ ਆਪਣੀ ਵੀਡੀਓ ਜਿਹੜੀ ਇਹ ਕੰਮ ਆਉਣ ਵਾਲੀ ਆ। ਅਤੇ ਹੁਣ ਆਪਾਂ ਇੱਥੇ ਕੀ ਕਰਾਂਗੇ ਜੀ, ਪ੍ਰੈਸ ਲੈ ਲੈਣੀ ਆ ਆਪਾਂ ਅਤੇ ਇੱਕ ਲੈ ਲੈਣਾ ਹੈ ਆਪਾਂ ਇੱਥੇ ਬਰੱਸ਼। ਅਤੇ ਆਪਾਂ ਬੁਰਸ਼ ਦੀ ਮਦਦ ਦੇ ਨਾਲ ਆਪਾਂ ਇਹ ਜਿਹੜਾ ਸਾਰਾ ਮਿਸ਼ਰਣ ਬਣਾਇਆ ਵਾ ਇਹ ਆਪਾਂ ਇਹਦੇ ਉੱਤੇ ਅਪਲਾਈ ਕਰਾਂਗੇ।
ਆਪਾਂ ਇਹ 'ਤੇ ਚੰਗੀ ਤਰ੍ਹਾਂ ਜੀ ਅਪਲਾਈ ਕਰ ਦਾਂਗੇ ਇਸ ਤਰੀਕੇ ਦੇ ਨਾਲ, ਤੇ ਤੁਸੀਂ ਦੇਖਦੇ ਜਾਇਓ ਕਿ ਆਪਣੀ ਪ੍ਰੈਸ ਆ ਜਿਹੜੀ ਬਹੁਤ ਹੀ ਵਧੀਆ ਸਾਫ਼ ਨਿਕਲ ਜਾਣੀ ਆ। ਜੇਕਰ ਤੁਹਾਡੀ ਪ੍ਰੈਸ ਦੇ ਉੱਤੇ ਕਾਲਾਪਣ ਹੈਗਾ, ਜਿਵੇਂ ਕਿ ਜਲੇ ਹੋਏ ਦਾ ਹੁੰਦਾ, ਤੇ ਉਹ ਵੀ ਉਹ ਆਸਾਨੀ ਦੇ ਨਾਲ ਜੀ ਉਤਰ ਜੂਗਾ। ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਜੀ ਅਪਲਾਈ ਕਰਦੇ ਜਾਣਾ ਵਾ, ਤੇ ਬਸ ਆਪਾਂ ਬਰੱਸ਼ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਾਫ਼ ਕਰਦੇ ਜਾਵਾਂਗੇ। ਆਪਾਂ ਇੱਥੇ ਸਟੀਲ ਬੁਰਸ਼ ਵਗੈਰਾ ਜਾਂ ਕੋਈ ਹੋਰ ਬੁਰਸ਼ ਨਹੀਂ ਯੂਜ਼ ਕਰਨਾ ਹੈਗਾ, ਕਿਉਂਕਿ ਜੀ ਨਾ ਇਹਦੇ ਉੱਤੇ ਫਿਰ ਕੀ ਹੋਣਾ ਆ ਕਿ ਜਿਹੜੀਆਂ ਆਪਣੀਆਂ ਆਹ ਆ ਜ਼ਿਆਦਾ ਸਟੀਲ ਬੁਰਸ਼ ਦੇ ਨਾਲ ਜ਼ਿਆਦਾ ਆਪਣੇ ਉਹਦੇ 'ਤੇ ਹੋਰ ਸਿਰਫ ਸੋਫਟ ਜਿਹਾ ਬਰੱਸ਼ ਲੈਣਾ ਤੁਸੀਂ। ਇਸ ਤੋਂ ਬਿਨਾਂ ਜੇ ਤੁਹਾਡੇ ਕੋਲ ਕੋਈ ਹੋਰ ਸੋਫਟ ਜਿਹਾ ਬਰੱਸ਼ ਹੈਗਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਅਤੇ ਇੱਦਾਂ ਆਪਾਂ ਚੰਗੀ ਤਰ੍ਹਾਂ ਆਪਾਂ ਸਾਰੇ ਕਿਤੇ ਲਗਾ ਦਾਂਗੇ। ਆਹ ਦੇਖੋ ਜੀ ਤੁਸੀਂ, ਇੰਨੀ ਜ਼ਿਆਦਾ ਗੰਦੀ ਹੋਈ ਪਈ ਆ। ਆਪਾਂ ਇਹਨੂੰ ਸਾਰੇ ਕਿਤੇ ਹੀ ਅਪਲਾਈ ਕਰ ਦਾਂਗੇ। ਲਓ ਜੀ, ਚੰਗੀ ਤਰ੍ਹਾਂ ਆਪਾਂ ਸਾਰੇ ਕਿਤੇ ਇਹਨੂੰ ਅਪਲਾਈ ਕਰਤਾ, ਤੇ ਹਾਂ ਹੁਣ ਆਪਾਂ ਇਹਨੂੰ ਪੰਜ ਦਸ ਮਿੰਟ ਦੇ ਲਈ ਇੱਦਾਂ ਹੀ ਰੱਖ ਦਾਂਗੇ। ਹਾਂਜੀ, ਲਓ ਜੀ, ਦਸ ਪੰਦਰਾਂ ਮਿੰਟ ਹੋ ਚੁੱਕੇ ਇਹਨੂੰ ਪਈ ਨੂੰ, ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਜੀ ਫੇਰ ਆਪਣਾ ਜਿਹੜਾ ਥੋੜ੍ਹਾ ਜਿਹਾ ਆਪਾਂ ਇਹਨੂੰ ਸਾਫ਼ ਕਰ ਦਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇਸ ਤੋਂ ਬਾਅਦ ਵਿੱਚ ਕੀ ਕਰਾਂਗੇ, ਤਾਂ ਤੁਸੀਂ ਕੋਈ ਵੀ ਇੱਥੇ ਵੇਸਟੇਜ ਕੱਪੜਾ ਲੈ ਲੈਣਾ ਵਾ। ਆਪਾਂ ਇੱਥੇ ਪਾਣੀ ਨਹੀਂ ਯੂਜ਼ ਕਰਨਾ ਹੈਗਾ, ਕਿਉਂਕਿ ਜੀ ਬਿਜਲੀ ਦਾ ਤੁਹਾਨੂੰ ਪਤਾ ਹੈ ਹੈ ਨਾ ਕਿ ਕੰਮ ਆ ਇਹਦੇ ਵਿੱਚ, ਅਗਰ ਇਹਦੇ ਵਿੱਚ ਪਾਣੀ ਵਗੈਰਾ ਪੈ ਗਿਆ ਤਾਂ ਤਾਂ ਉਹਦੀ ਵੀ ਇਹ ਖਰਾਬ ਹੋ ਜੂਗੀ। ਅਤੇ ਆਪਾਂ ਇਹਨੂੰ ਵੇਸਟੇਜ ਕੱਪੜਾ ਲੈ ਕੇ ਤੁਸੀਂ ਕੋਈ ਵੀ ਇਹਨੂੰ ਉਹਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਦੇਣਾ।
ਲਓ ਜੀ, ਪ੍ਰੈਸ ਦੇਖ ਸਕਦੇ ਆਪਣੀ ਬਹੁਤ ਹੀ ਸੌਫਟ ਸੌਫਟ ਪ੍ਰੈਸ ਹੋ ਗਈ ਹੈ ਤੇ ਜਲਿਆ ਵਗੈਰਾ ਇੱਥੇ ਕੁਛ ਵੀ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ, ਜਲਿਆ ਹੋਇਆ ਇੱਥੇ ਬਿਲਕੁਲ ਵੀ ਨਹੀਂ ਹੈਗਾ। ਪਹਿਲਾਂ ਕਾਫੀ ਜ਼ਿਆਦਾ ਜਲਿਆ ਹੋਇਆ ਸੀਗਾ ਤੇ ਨੀਚੇ ਤਾਂ ਵੈਸੇ ਬਲੈਕ ਕਲਰ ਦੀ ਹੋਈ ਹੈ ਇਹ। ਤੇ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਕੋਈ ਵੀ ਪ੍ਰੈਸ ਦੇ ਉੱਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਤੁਸੀਂ ਦੇਖ ਲਓ ਕਿ ਆਪਣੀ ਪ੍ਰੈਸ ਆ ਬਿਲਕੁਲ ਹੀ ਨਵੀਂ ਵਰਗੀ ਨਿਕਲ ਆਈ ਆ। ਆ ਦੇਖੋ, ਦੇਖੋ ਤੁਸੀਂ, ਪ੍ਰੈਸ ਐਨ ਬਿਲਕੁਲ ਸਾਫ਼ ਹੋ ਚੁੱਕੀ ਆ ਤੇ ਇੱਥੋਂ ਥੱਲਿਓਂ ਵੀ ਹੈ ਨਾ ਇਹ ਸਾਫ਼ ਹੋ ਗਈ ਆ। ਤੇ ਤੁਸੀਂ ਵੀ ਆਪਦੇ ਘਰ ਦੇ ਵਿੱਚ ਪ੍ਰੈਸ ਨੂੰ ਇਸ ਤਰੀਕੇ ਦੇ ਨਾਲ ਤੁਸੀਂ ਸਾਫ਼ ਕਰ ਸਕਦੇ ਹੋ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਤੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਹੀ ਅਵੇਲੇਬਲ ਮਿਲ ਜਾਣਗੀਆਂ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਹੈ ਜਿਹੜੀ ਉਹ ਇੰਨੀ ਹੋਈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖੋ ਜੀ, ਇੱਧਰ ਆਪਣੀ ਪ੍ਰੈਸ ਬਿਲਕੁਲ ਹੀ ਨਵੀਂ ਨਵੀਂ ਵਰਗੀ ਹੋ ਗਈ ਆ, ਬਿਲਕੁਲ ਹੀ ਸਾਫ਼ ਹੋ ਗਈ ਆ ਤੇ ਨੀਚੋਂ ਵੀ ਬਿਲਕੁਲ ਸਾਫ਼ ਹੋ ਚੁੱਕੀ ਹੈ, ਕਿਉਂਕਿ ਜੀ ਇਹ ਵੈਸੇ ਬਲੈਕ ਕਲਰ ਦੀ ਹੋਈ ਹੈ ਨੀਚੇ। ਤੁਸੀਂ ਕਹਿਣਾ ਹੈ ਜੀ ਸਾਫ਼ ਨਹੀਂ ਹੋਈ ਹੈਗੀ, ਆਹ ਚੀਜ਼ ਜਿਹੜੀ ਬਲੈਕ ਕਲਰ ਦੀ ਹੋਈ ਆ ਤੇ ਵੈਸੇ ਜਿਹੜਾ ਜਲਿਆ ਵਗੈਰਾ ਹੁੰਦਾ ਆ ਉਹ ਇਹਦੇ ਨਾਲ ਸਾਫ਼ ਹੋ ਜਾਂਦਾ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।